Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ IPPB specialist officer 2025 ਦੇ ਲਈ ਜੋ ਆਨਲਾਈਨ ਫਾਰਮ ਆਏ ਨੇ, ਉਸ ਦੇ ਬਾਰੇ ਦੱਸਣ ਜਾ ਰਹੇ ਹਾਂ। IPPB ਯਾਨੀ ਕਿ ਇੰਡੀਆ ਪੋਸਟ ਪੇਮੈਂਟ ਬੈਂਕ ਦੇ ਵਿੱਚ ਸਪੈਸ਼ਲਿਸਟ ਆਫੀਸਰ ਦੀ ਵੈਕੰਸੀਆਂ ਆਈਆਂ ਨੇ। ਇਸ ਵਿੱਚ ਜੋ ਪੋਸਟ ਨੇਮ ਸਪੈਸ਼ਲਿਸਟ ਆਫੀਸਰ ਆ, ਜਿਹੜੀ ਕਿ ਰੈਗੂਲਰ ਤੇ ਕੰਟਰੈਕਟ ਬੇਸਿਸ ਉੱਤੇ ਇਹ ਭਰਤੀਆਂ ਆਈਆਂ ਨੇ। ਤੋਂ ਆਓ ਗੱਲ ਕਰਦੇ ਹਾਂ ਹੁਣ ਇਸ ਪੋਸਟ ਦੀ ਬਾਕੀ ਦੀ ਡਿਟੇਲਸ ਬਾਰੇ, ਜੋ ਕਿ ਪਹਿਲਾਂ ਆਊਟ ਨਹੀਂ ਹੋਈਆਂ ਸੀ ਤੇ ਹੁਣੀ ਇਸ ਦੀ ਡਿਟੇਲਸ ਹੀ ਆਊਟ ਹੋਈਆਂ ਨੇ। ਇਸ ਵਿੱਚ ਜੋ ਵੈਕੰਸੀਆਂ ਟੋਟਲ ਆਈਆਂ ਨੇ, ਉਹ 68 ਪੋਸਟਾਂ ਨੇ। ਇਸ ਪੋਸਟ ਨੂੰ ਅਪਲਾਈ ਕਰਨ ਦੀ ਸਟਾਰਟਿੰਗ ਡੇਟ ਆ, ਉਹ 21 ਦਸੰਬਰ 2024 ਤੋਂ ਹੋ ਚੁੱਕੀ ਆ ਤੇ ਲਾਸਟ ਡੇਟ ਇਸ ਨੂੰ ਅਪਲਾਈ ਕਰਨ ਲਈ 10 ਜਨਵਰੀ 2025 ਹੈ। ਇਸ ਪੋਸਟ ਨੂੰ ਅਪਲਾਈ ਕਰਨ ਜੋ ਐਪਲੀਕੇਸ਼ਨ ਫੀਸ ਆ, ਉਹ ਤੁਸੀਂ 10 ਜਨਵਰੀ 2025 ਤੱਕ ਹੀ ਭਰ ਸਕਦੇ ਹੋ। ਏਜ ਦੀ ਗੱਲ ਕਰ ਲਈਏ ਤਾਂ 1 ਦਸੰਬਰ 2024 ਤੱਕ ਤੁਹਾਡੇ ਕੋਲੇ 20 ਤੋਂ 30 ਸਾਲ ਅਸਿਸਟੈਂਟ ਮੈਨੇਜਰ, ਮੈਨੇਜਰ ਲਈ 23 ਤੋਂ 35 ਤੇ ਸੀਨੀਅਰ ਮੈਨੇਜਰ 26 ਤੋਂ 35 ਤੇ ਸਾਈਬਰ ਸਿਕਿਉਰਿਟੀ ਲਈ ਵੀ 50 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਹੁਣ ਗੱਲ ਕਰਦੇ ਇਸ ਵਿੱਚ ਵੈਕੰਸੀ ਕਿਹੜੀਆਂ-ਕਿਹੜੀਆਂ ਨੇ ਤੇ ਕਿੰਨੀਆਂ ਪੋਸਟਾਂ ਨੇ। ਅਸਿਸਟੈਂਟ ਮੈਨੇਜਰ IT ਲਈ 54 ਪੋਸਟਾਂ, ਮੈਨੇਜਰ IT ਲਈ 4 ਪੋਸਟਾਂ ਤੇ ਸੀਨੀਅਰ ਮੈਨੇਜਰ IT ਲਈ 3 ਪੋਸਟਾਂ, ਸਾਈਬਰ ਸਿਕਿਉਰਿਟੀ ਐਕਸਪਰਟ ਲਈ 7 ਪੋਸਟਾਂ ਆਈਆਂ ਨੇ। ਜਿਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ qualification BA, BTech, MA, MTech, BSc, MSc relevant subjects ਨਾਲ ਹੋਣੀ ਚਾਹੀਦੀ ਆ। ਐਪਲੀਕੇਸ਼ਨ ਫੀਸ ਦੀ ਗੱਲ ਕਰ ਲਈ ਤਾਂ SC, ST, PWD candidates ਨੂੰ 150 ਰੁਪਏ ਫੀਸ ਆ ਤੇ ਬਾਕੀ ਸਾਰਿਆਂ ਲਈ 750 ਰੁਪਏ ਫੀਸ ਰੱਖੀ ਗਈ ਆ। ਘਰ ਬੈਠੇ ਤੁਸੀਂ ਸਾਡੇ ਕੋਲੋਂ ਇੱਦਾਂ ਹੀ ਨਵੀਂ-ਨਵੀਂ ਸਰਕਾਰੀ ਨੌਕਰੀ ਦੀ ਜਾਣਕਾਰੀ ਲੈ ਸਕਦੇ ਹੋ, ਜਿਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਹ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਇਸ ਪੋਸਟ ਦੀ ਅਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕਰ ਦਿੱਤੀ ਹੈ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਚੈੱਕ ਕਰ ਲੈਣੀ ਹੈ। ਤੇ ਜੇਕਰ ਤੁਸੀਂ ਸਾਡੇ ਕੋਲੋਂ ਘਰ ਬੈਠੇ ਪੋਸਟ ਅਪਲਾਈ ਕਰਨ ਦਾ ਕੰਮ ਜਾਂ ਫਿਰ ਇੰਟਰਨੈਟ ਕੈਫੇ ਦਾ ਜਾਂ ਸੇਵਾ ਕੇਂਦਰ ਦਾ ਕੰਮ ਸਿੱਖਣਾ ਹੈ, ਤਾਂ ਸਾਡੇ ਦਿੱਤੇ ਗਏ ਨੰਬਰ ਤੇ ਜ਼ਰੂਰ ਇੱਕ ਵਾਰੀ ਸੰਪਰਕ ਕਰੋ।